ਸਤਿ ਸ਼੍ਰੀ ਅਕਾਲ ਜੀ। Barkat ਵੀਡੀਓ ਵਿੱਚ ਜਦੋਂ ਪ੍ਰੀਤ ਆਪਣੇ ਮੰਮੀ ਡੈਡੀ ਨੂੰ ਤੇ ਭਰਾ ਨੂੰ ਆਪਣੇ ਸਹੁਰੇ ਘਰ ਲੈ ਕੇ ਆਉਂਦੀ ਹੈ ਤਾਂ ਵਿੱਕੀ ਤੇ ਉਸਦੀ ਮੰਮੀ ਬਹੁਤ ਡਰ ਜਾਂਦੇ ਹਨ। ਫਿਰ ਜਦੋਂ ਸਾਰੇ ਬੈਠਣ ਦੀ ਗੱਲ ਕਰਦੇ ਆ ਤਾਂ ਵਿੱਕੀ ਕਹਿੰਦਾ ਸੀ, ਤੁਸੀਂ ਅੰਦਰ ਚਲੋ। ਫਿਰ ਕਮਲ ਕਹਿੰਦਾ, ਹੁਣ ਤੁਹਾਨੂੰ ਡਰ ਲੱਗਦਾ ਹੋਣਾ ਹੈ ਕਿ ਸਾਡੀਆਂ ਗਲਤੀਆਂ ਕਿਤੇ ਬਾਹਰ ਨਾ ਪਤਾ ਲੱਗ ਜਾਣ। ਵਿੱਕੀ ਕਹਿੰਦਾ, ਇੱਦਾਂ ਦੀ ਕੋਈ ਗੱਲ ਨਹੀਂ। ਫਿਰ ਜਦੋਂ ਅੰਦਰ ਜਾ ਕੇ ਕਮਲ ਪੁੱਛਦਾ ਹੈ ਕਿ ਤੂੰ ਮੇਰੀ ਭੈਣ 'ਤੇ ਹੱਥ ਕਿਉਂ ਚੱਕਿਆ, ਤੇ ਫਿਰ ਵਿੱਕੀ ਕਹਿੰਦਾ, ਘਰਾਂ ਵਿੱਚ ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਆ, ਇਹ ਥੋੜ੍ਹਾ ਕਿ ਜਾ ਕੇ ਸਾਰੀਆਂ ਗੱਲਾਂ ਬਾਹਰ ਦੱਸ ਦਈਏ। ਪਤਾ ਨਹੀਂ ਭੂਆ ਨੇ ਕੀ ਪੜ੍ਹਾਇਆ ਆ ਕਿ ਪ੍ਰੀਤ ਕੱਲ੍ਹ ਦੀ ਸਾਡੇ ਵੱਲ ਨਹੀਂ ਆਈ ਤੇ ਸਾਡੇ ਨਾਲ ਗੱਲ ਵੀ ਨਹੀਂ ਕਰਦੀ। ਫਿਰ ਮੰਮੀ ਬਹੁਤ ਬੋਲਦੇ ਆ ਭੂਆ ਜੀ ਨੂੰ ਕਿ ਮੇਰੀ ਕੁੜੀ ਦਾ ਘਰ ਖਰਾਬ ਕੀਤਾ, ਕਿਉਂਕਿ ਵਿੱਕੀ ਤੇ ਉਸਦੀ ਮੰਮੀ ਨੇ ਪਹਿਲਾਂ ਹੀ ਫੋਨ ਕਰਕੇ ਸਾਰਾ ਕੁਝ ਉਸਦੀ ਮੰਮੀ ਦੇ ਦਿਮਾਗ ਵਿੱਚ ਭਰ ਦਿੱਤਾ ਸੀ ਤੇ ਉਹਨਾਂ ਦੇ ਖਿਲਾਫ ਮੰਮੀ ਤਾਂ ਪਹਿਲਾਂ ਹੀ ਸੀਗੇ ਤੇ ਉਹ ਭੂਆ ਜੀ ਨੂੰ ਤੇ ਫੁੱਫੜ ਜੀ ਨੂੰ ਬਹੁਤ ਬੋਲਦੇ ਆ, ਇਹਨਾਂ ਨੇ ਮੇਰੀ ਕੁੜੀ ਦਾ ਘਰ ਖਰਾਬ ਕਰ ਦਿੱਤਾ। ਡੈਡੀ ਜੀ ਮੰਮੀ ਨੂੰ ਚੁੱਪ ਕਰਾ ਦਿੰਦੇ ਹਨ। ਫਿਰ ਕਮਲ ਕਹਿੰਦਾ ਹੈ ਕਿ ਗੱਡੀ ਵੀ ਖਰਾਬ ਕਰਕੇ ਰੱਖ ਆਇਆ। ਵਿੱਕੀ ਕਹਿੰਦਾ, ਗੱਡੀ ਕਿਹੜਾ ਨਵੀਂ ਸੀ? ਕਮਲ ਕਹਿੰਦਾ, ਹੁਣ ਤੁਹਾਨੂੰ ਨਵੀਂ ਗੱਡੀ ਚਾਹੀਦੀ ਆ। ਵਿੱਕੀ ਕਹਿੰਦਾ, ਮੈਂ ਕਿਹੜਾ ਮੰਗੀ ਸੀ, ਤੁਸੀਂ ਪ੍ਰੀਤ ਦੇ ਕਹਿਣ 'ਤੇ ਵੀ ਗੱਡੀ ਦਿੱਤੀ। ਮੈਂ ਤਾਂ ਕਦੇ ਤੁਹਾਡੇ ਤੋਂ ਕੁਛ ਨਹੀਂ ਮੰਗਿਆ, ਜੋ ਦਿੱਤਾ ਤੁਸੀਂ ਆਪਣੀ ਕੁੜੀ ਨੂੰ ਦਿੱਤਾ। ਹੁਣ ਤੈਨੂੰ ਕੀ ਚਾਹੀਦਾ ਆ ਜਿਹੜਾ ਪ੍ਰੀਤ ਦੇ ਹੱਥ ਚੁੱਕਿਆ? ਵਿੱਕੀ ਦੱਸਦਾ ਹੈ ਕਿ ਮੰਮੀ ਨੇ 4000 ਰੁਪਏ ਪਰਸ ਵਿੱਚ ਪਾਏ ਸੀ ਪ੍ਰੀਤ ਦੇ ਤੇ ਪ੍ਰੀਤ ਮੈਂ ਖਰਚ ਦਿੱਤੇ, ਪਰ ਪ੍ਰੀਤ ਨੇ ਮੰਮੀ 'ਤੇ ਚੋਰੀ ਦਾ ਇਲਜ਼ਾਮ ਲਗਾ ਦਿੱਤਾ ਤੇ ਮੈਂ ਇਸ ਕਰਕੇ ਮੈਨੂੰ ਬਹੁਤ ਗੁੱਸਾ ਚੜ੍ਹਿਆ ਤੇ ਮੇਰੇ ਤੋਂ ਹੱਥ ਚੱਕਿਆ ਗਿਆ। ਪਰ ਮੈਂ ਤਾਂ ਇਹ ਕਦੇ ਦੱਸਿਆ ਨਹੀਂ ਕਿ ਮੰਮੀ ਨੇ ਮੈਨੂੰ ਵੀ ਚੋਰੀ ਪੈਸੇ ਦਿੱਤੇ ਸੀ ਤੇ ਮੈਂ ਪ੍ਰੀਤ ਨੂੰ ਫੋਨ ਲੈ ਕੇ ਦਿੱਤਾ। ਪਰ ਮੰਮੀ ਕਹਿੰਦੀ, ਤੂੰ ਕਿਸੇ ਨੂੰ ਦੱਸੀ ਨਾ। ਫਿਰ ਜਦੋਂ ਤੁਹਾਨੂੰ ਇਸ ਗੱਲ ਦਾ ਵੀ ਪਤਾ ਲੱਗ ਗਿਆ ਤਾਂ ਫਿਰ ਤੁਸੀਂ ਮੇਰੇ ਨਾਲ ਲੜਨ ਆਉਣਾ, ਫਿਰ ਨਾ ਮੇਰੇ 'ਤੇ ਨਾਮ ਲਗਾ ਦਿਓ, ਇਹ ਲਾਲਚੀ ਆ। ਫਿਰ ਮੰਮੀ ਵੀ ਬਹੁਤ ਹੈਰਾਨ ਹੋ ਜਾਂਦੇ ਆ ਕਿ ਮੇਰੇ ਜਵਾਈ ਨੇ ਤਾਂ ਮੇਰੀ ਵੀ ਬੇਇੱਜ਼ਤੀ ਕਰ ਦਿੱਤੀ। ਮੰਮੀ ਬਹੁਤ ਗੁੱਸੇ ਵਿੱਚ ਆਉਂਦੇ ਹਨ, ਵਿੱਕੀ ਨੂੰ ਬਹੁਤ ਖਰੀਆਂ ਖਰੀਆਂ ਸੁਣਾਉਂਦੇ ਹਨ। ਹੁਣ ਵਿੱਕੀ ਆਪਣੀ ਸੱਸ ਤੋਂ ਮਾਫੀ ਮੰਗੇਗਾ ਕਿ ਨਹੀਂ? ਮੰਮੀ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਵੇਗਾ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।